ਲੈ ਵੀ ਆ ਗਏ ਤੇਰੇ ਪੇਕਿਆਂ ਦਾ ਪਿੰਡ, ਠੀਕ ਆ? ਪਹਿਲੋਂ ਸੰਨੀ ਵੱਲ ਜਾਣਾ ਈ ਓ, ਠੀਕ ਆ? ਤੇ ਮੈਂ ਗੱਡੀ ਲਾ ਕੇ ਆ ਗਿਆ ਈ ਓ।
ਪਹਿਲਾਂ ਵੱਡੇ ਵੱਲ ਚੱਲ ਜਾਂਦੇ ਆ।
ਉਹ ਨਹੀਂ ਨਹੀਂ, ਤੈਨੂੰ ਜਦੋਂ ਮੈਂ ਜੋ ਕਹਿਣ ਡਿਆ ਵਾਂ।
ਹਾਏ ਹਾਏ, ਪਹਿਲਾਂ ਵੱਡੇ ਵੱਲ ਚੱਲ ਜਾਂਦੇ ਆ।
ਇੱਥੇ ਉੱਤਰ, ਤੈਨੂੰ ਮੈਂ ਕਹਿਣ ਡਿਆ ਤੂੰ ਵੱਡੇ ਵੱਲ ਜਾਣਾ।
ਮੈਂ ਤੇ ਕਿਹਾ ਪਹਿਲਾਂ ਵੱਡੇ ਵੱਲ ਚੱਲ ਜਾਂਦੇ, ਮੁੜ ਕੇ ਆਣ ਕੇ ਚੱਲ ਜਾਂਗੇ ਨਿੱਕੇ ਵੱਲ।
ਤੇ ਵੱਡਾ ਕਿਹੜਾ ਭੱਜ ਚੱਲਿਆ ਕਿਤੇ?
ਚੱਲ ਜਾਓ ਤੁਸੀਂ ਗੱਡੀ ਲਾ ਕੇ ਤੇ ਫਿਰ ਪਾਣੀ ਪੂਣੀ ਪੀ ਕੇ ਆਇਓ ਹੁਣ।
ਆਹੋ, ਪਾਣੀ ਨਹੀਂ, ਮੈਂ ਆ ਗਿਆ ਖੜਾ, ਗੱਡੀ ਲਾ ਕੇ ਆਉਂ ਨੂੰ।
ਨਹੀਂ ਨਹੀਂ, ਤੁਸੀਂ ਪਾਣੀ ਪੀ ਕੇ ਆਇਓ।
ਕਿੱਡੀ ਚਲਾਕ ਆ ਉਹ, ਜਿਹੜੀ ਗੱਲ ਮੈਂ ਆਂਦਾ ਮੇਰੀ ਮੰਨਦੀ ਐ। ਹੱਦ ਹੋਈ ਇਹਦੇ ਵਾਲੀ ਯਾਰ।
ਗੱਡੀ ਕਿਹਦੀ ਆ ਗਈ ਆ? ਭੈਣ ਆਈ ਆ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਠੀਕ ਠਾਕ ਵਾ?
ਹਾਂਜੀ, ਆ ਜਾਓ।
ਅੱਛਾ।
ਭਾਜੀ?
ਆ ਗਈ, ਉਹ ਗੱਡੀ ਲਾਉਣ ਗਏ ਸ਼ਾਮੀ।
ਅੱਛਾ, ਚਲੋ ਆ ਜਾਓ।
ਇੱਥੇ ਛਾਂ ਫਿਰ ਘੱਟ ਹੀ ਆ ਨਾ, ਉੱਥੇ ਤੁਸੀਂ ਬਹਿਣਾ ਹੁੰਦਾ ਵਾ।
ਚਲੋ ਆ ਜਾਓ, ਕੋਈ ਗੱਲ ਨਹੀਂ।
ਹਾਂ। ਹਾਏ ਮੈਂ ਮਰ ਜਾਂ। ਭੂਆ, ਹਾਏ ਹਾਏ, ਇਹ ਕਿੱਥੋਂ ਆ ਗਈ ਕਲੈਣੀ? ਆਉਂਦਿਆਂ ਨੂੰ ਬੈਠੀ ਕਿੱਦਾਂ ਸੱਜ ਕੇ, ਹੈਂ? ਇਹਦਾ ਇਰਾਦਾ ਹੋਣਾ ਵੀ ਜੀਵਨ ਆਊਗੀ, ਉਹਦੀ ਬੇਇੱਜ਼ਤੀ ਕਰੂੰਗੀ। ਅੱਜ ਤੇ ਨਹੀਂ ਮੈਂ ਬੇਇੱਜ਼ਤੀ ਕਰਾਉਣੀ, ਵੇਖੀ ਹਾਂ, ਅੱਜ ਮੈਂ ਟਕੇ ਟਕੇ ਦੇ ਜਵਾਬ ਦੇਣੇ ਠੋਕ ਠੋਕ ਕੇ।
ਭੈਣ ਆ ਜਾਓ, ਇੱਥੇ ਖਲੋ ਗਏ ਜੇ।
ਆ ਗਈ, ਆ ਗਈ ਵੀਰ, ਆ ਗਈ। ਹਾਏ ਹਾਏ, ਮੈਂ ਤੇ ਡੱਬਾ ਵੀ ਅੰਤਰਾ ਅੱਧਾ ਕਿਲੋ ਦਾ ਲਿਆਂਦਾ ਵਾ। ਹੁਣ ਜੇ ਮਨਜਿੰਦਰ ਆ ਗਿਆ ਨਾ, ਉਹਨੇ ਮੇਰੀ ਬੇਇੱਜ਼ਤੀ ਕਰਨੀ ਆ ਤੇ ਇਹਨੇ ਤੇ ਫੜ ਫੜ ਕੇ ਮੇਰਾ ਡੱਬਾ ਵੇਖਣਾ ਵੀ ਕੀ ਲਿਆਈ ਇਹ ਵਿੱਚ। ਹਾਏ, ਹੁਣ ਮੈਂ ਕਰਾਂ ਤੇ ਕਰਾਂਗੀ, ਨਾ ਮੈਂ ਮਗਰ ਮੁੜਨ ਜੋਗੀ, ਨਾ ਮੈਂ ਅੱਗੇ ਆਉਣ ਜੋਗੀ। ਹੁਣ ਜਾਣਾ ਹੀ ਪੈਣਾ।
ਹੋ ਗਈ ਆ?
ਉਹ ਆ ਗਈ ਵੀਰ, ਆ ਗਈ, ਆ ਗਈ।
ਆ ਜਾਓ ਤੁਸੀਂ, ਇੱਥੇ ਖਲੋ ਗਏ।
ਚੱਲ ਚੱਲ।
ਕੁੜੇ ਲੈ ਨੀ ਉਧਰ ਵੇਖ ਦਲਜੀਤ, ਆ ਗਈ ਤੇਰੀ ਨਨਾਣ। ਤੂੰ ਤੇ ਡੀਕਣ ਡਈ ਸੀ।
ਭਾਜੀ, ਅੱਜ ਕਿੱਦਾਂ ਹੋ ਗਿਆ, ਭੈਣ ਜੀ ਇੱਧਰ ਪਹਿਲਾਂ ਆ ਗਏ? ਮੈਨੂੰ ਲੱਗਦਾ ਭਾਜੀ ਆਏ ਹੋਣੇ ਨਾਲ।
ਇਹਦੇ ਦਿਨ ਦਿਨ ਕਿੱਧਰੋਂ ਚੁੱਕਦਾ, ਦਿਨ ਕਿੱਧਰੋਂ ਚੜਿਆ।
ਸਹੀ ਗੱਲ ਆ।
ਜ਼ਰੂਰੀ ਗੱਲ, ਉਹ ਆਇਆ ਹੋਣਾ ਨਾਲ ਹੀ ਆਇਆ ਉਹ ਇਸੇ ਕਰਕੇ ਇੱਧਰ ਲੈ ਕੇ ਆਇਆ ਨਾਲੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਆਏ ਹੋ ਤੁਸੀਂ ਮਿਲਣਾ?
ਅੱਜ ਕਿਤੇ ਕਿੱਧਰੋਂ ਦਿਨ ਚੜ ਗਿਆ ਮੇਰੀ ਭਤੀਅ ਦਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਬਸ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਭੂਈ ਨੂੰ।
ਬੈਠੋ ਭੈਣ ਜੀ।
ਸਤਿ ਸ਼੍ਰੀ ਅਕਾਲ ਪੁੱਤ, ਤੇਰੀ ਭੂਈ ਆਈ ਆ।
ਸਤਿ ਸ੍ਰੀ ਅਕਾਲ, ਕੀ ਹਾਲ ਵਾ? ਠੀਕ ਵਾ?
ਭਾਜੀ ਨਹੀਂ ਆਏ?
ਆਏ ਉਹ ਵੀ।
ਹੋਰ ਸੁਣਾ, ਨਿਆਣੇ ਠੀਕ ਠਾਕ?
ਹਾਂ, ਠੀਕ ਠਾਕ ਨਿਆਣੇ।
ਚਲੋ, ਮੈਂ ਤਾਂ ਬੜੀ
ਆਪਣਾ ਸੁਣਾਓ ਤੁਸੀਂ।
ਦਲਜੀਤ,
ਹਾਂਜੀ।
ਵਧੀਆ, ਠੀਕ ਠਾਕ,
ਗੱਲ ਸੁਣੀ।
ਤੁਸੀਂ ਕਦੋਂ ਦੇ ਆ ਗਏ ਫੇਰ?
ਕਿਰਪਾ ਕਿਰਪਾ ਮਾਲਕ ਦੀ। ਅੱਜ ਹੀ ਆਈ ਆ ਸਵੇਰੇ ਹੀ।
ਅੱਛਾ।
ਹਾਂ, ਸਵੇਰੇ ਆਈ ਆ, ਨਾਲੇ ਮੈਂ ਰੱਖੜੀ।
ਸਤਿ ਸ਼੍ਰੀ ਅਕਾਲ ਭੂਆ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਵੱਡੀਆਂ ਉਮਰਾਂ ਹੋਣ, ਰਾਜੀ ਰਹੋ।
ਠੀਕ ਠਾਕ?
ਬਸ ਸਭ ਸਭ ਠੀਕ ਠਾਕ, ਇੱਥੇ ਹੀ ਆ ਘਰ ਵਾਲੇ ਸਾਰੇ।
ਘਰ ਵਾਲੇ ਕਿੱਥੇ ਗਏ ਆ? ਸ਼ਨੀ,
ਆ ਗਏ ਭਾਈ, ਆ ਗਏ, ਆ ਗਏ।
ਬੈਠੋ ਬੈਠੋ ਬੈਠੋ।
ਲੈਸ ਕੱਟ।
ਹੋਰ ਸੁਣਾਓ ਭੂਆ ਜੀ, ਤੁਹਾਡਾ ਕੀ ਹਾਲ ਜੀ?
ਸਭ ਵਧੀਆ, ਠੀਕ ਠਾਕ।
ਠੀਕ ਠਾਕ?
ਦਲਜੀਤ, ਠੰਡਾ ਤੇ ਹੋਣਾ ਨਹੀਂ ਮੈਨੂੰ ਲੱਗਦਾ।
ਹਾਂਜੀ। ਨਹੀਂ, ਉਹ ਤੇ ਖਤਮ ਹੋ ਗਿਆ ਵਾ।
ਚੱਲ ਮੈਂ ਲਿਆਉਣਾ ਭੱਜ ਕੇ।
ਜਾਓ ਲੈ ਆਓ।
ਆ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਵਧੀਆ।
ਪੈਰਾ ਬਹਿਰਾ, ਕਿੱਥੇ ਚੱਲਿਆ ਵਾਂ?
ਬੈਠੋ, ਮੈਂ ਆ ਗਿਆ।
ਉਹ ਮੇਰੀ ਗੱਲ ਸੁਣ, ਜਾਈ ਨਾ ਕਿਤੇ ਯਾਰ।
ਉਹ ਨਹੀਂ, 2 ਮਿੰਟ ਲੱਗਣੇ ਆ।
ਉਹ ਨਹੀਂ ਨਹੀਂ ਜਾਣਾ ਕਿਤੇ, ਬਹਿਰਾ ਯਾਰ, ਮਾਨ ਬਹਿ।
ਉਹ ਨਹੀਂ ਭਾਈ,
ਉਹ ਬਹਿਰਾ ਗਾ ਯਾਰ, ਪਾਣੀ ਪੂਣੀ ਪੀਨੇ, ਤੂੰ ਮੈਨੂੰ ਪਤਾ ਜਿੱਥੇ ਚੱਲਿਆ ਵਾਂ। ਅਸੀਂ ਠੰਡੇ ਤੇ ਲੱਗੇ ਨਹੀਂ ਗੇ।
ਉਹ ਭਾਈ, 2 ਮਿੰਟ ਲੱਗਣੇ ਸੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਗੀ ਯਾਰ, ਮੈਂ ਤਾਂ ਅੱਗੇ ਠੀਕ ਨਹੀਂ, ਗਲਾ ਜਿਹਾ ਬੈਠਾ ਵਾ, ਪਤਾ ਨਹੀਂ ਖਰਾਬ ਹੋ ਗਿਆ ਯਾਰ ਇਹ ਘੱਟਾ ਘੁੱਟਾ ਕਿਤੇ।
ਕੀ ਹੋ ਗਿਆ? ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ।
ਹੋਰ ਭੈਣ ਠੀਕ ਠਾਕ ਵਾ?
ਠੀਕ ਆ ਵੀਰ, ਠੀਕ ਹੀ ਆ।
ਹੋਰ ਸੁਣਾ ਫਸਲ ਬਾੜੀ ਦਾ?
ਠੀਕ ਆ।
ਅੱਛਾ,
ਹਾਂਜੀ।
ਹੋਰ ਭੋਏ ਤੁਸੀਂ ਸੁਣਾਓ, ਤੁਹਾਡੀ ਸਿਹਤਾਂ ਠੀਕ ਠਾਕ ਜੀ?
ਮੈਂ ਠੀਕ ਠਾਕ, ਸਭ ਵਧੀਆ ਪੁੱਤ, ਆਪਣਾ ਸੁਣਾਓ ਤੁਸੀਂ?
ਹਾਂ ਠੀਕ ਆ ਆਪਣਾ ਵੀ।
ਕਿਰਪਾ ਮਾਲਕ ਦੀ।
ਚਲੋ ਇਸੇ ਭੱਜ ਨਾਲ ਮਿਲ ਗਿਲ ਆਈਦਾ ਵਾ।
ਹਾਂ, ਮੇਲ ਗਿਲ ਹੋ ਗਿਆ ਸਾਡਾ, ਬੜਾ ਚਿਰ ਹੋ ਗਿਆ ਮਿਲਿਆ ਨੂੰ।
ਹਾਂਜੀ ਹਾਂਜੀ ਹਾਂਜੀ।
ਭੂਆ ਜੀ ਐਰਕੀ ਬਹੁਤ ਟਾਈਮ ਬਾਅਦ ਰੱਖੜੀ ਬੰਨੀ ਆਪਣੇ ਹੱਥੀਂ।
ਮੈਨੂੰ ਆਈ ਨੂੰ ਤੇ ਬਹੁਤ
ਉਹਦਾ ਪਾਰਸਲ ਤੇ ਇਹਨਾਂ ਦਾ ਆਉਂਦਾ, ਪਰ ਐਰਕੀ ਬਹੁਤ ਟਾਈਮ ਬਾਅਦ ਆਪਣੇ ਹੱਥੀਂ ਬੱਧੀ ਇਹਨਾਂ ਨੇ।
ਹਾਂ ਹਾਂ ਹਾਂ। ਇਹ ਆ ਵੀ ਬੰਦਾ ਇੱਥੇ ਲਾਗੇ ਛਾਗੇ ਆ ਤੇ ਫਿਰ ਤੇ ਬੰਦਾ ਆ ਜਾਂਦਾ ਵਾ, ਠੀਕ ਨੀ?
ਹਾਂਜੀ ਹਾਂਜੀ।
ਸਬੱਬ ਨਾਲ ਐਰਕੀ ਮੇਲ ਹੋ ਗਏ, ਸਾਰਿਆਂ ਨੂੰ ਮਿਲਾਂਗੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਐਰਕੀ ਤੇ ਜਾ ਕੇ ਰਹਿਨੀ ਨਾਲ ਦੋ ਚਾਰ ਦਿਨ, ਰੱਖੜੀ ਬੰਨ੍ਹ ਕੇ ਆਉਣੀ ਆਪਣੇ ਭਤੀਏ।
ਬਿਲਕੁਲ ਬਿਲਕੁਲ ਬਿਲਕੁਲ। ਉਹ ਨਾਲੇ ਸਵਾਬ ਬਣਾਉਂਦੇ ਆ ਤੇ ਰਿਸ਼ਤੇਦਾਰੀ ਪਤਾ ਕਿੰਨੀ ਆ, ਇੱਕ ਇੱਕ ਦਿਨ ਹੀ ਰਹਿਣ ਕਿਤੇ ਤੇ ਤਾਂ ਵੀ 50-60 ਦਿਨ ਲੰਘ ਜਾਂਦੇ ਆ,
ਹਾਂਜੀ। ਲੰਘ ਜਾਂਦੇ
ਆ
ਠੀਕ ਨੀ?
ਹਾਂਜੀ।
ਤਿਉਹਾਰਾਂ ਤੁਹਾਰਾਂ ਦੇ ਤੇ ਬਹਾਨੇ ਹੀ ਆ। ਹਾਂ, ਉਹ ਤੇ ਬਹਾਨੇ ਹੀ ਆ, ਜਰਾ ਕਿ ਮਿਲ ਮੁਲ ਲਈਦਾ ਮਾਲਕ ਇਸੇ ਬਹਾਨੇ ਸਾਰੇ ਭੈਣ ਭਰਾ ਮਿਲ ਪੈਂਦੇ ਨੇ।
ਉਹੋ ਹੀ ਆ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਨਾਲੇ ਭੂਆ ਜੀ ਜਿੱਥੇ ਹੁਣ ਜਾਈਦਾ 2 ਦਿਨ ਤਾਂ ਤੁਹਾਡੇ ਲੱਗ ਹੀ ਜਾਂਦੇ ਆ, ਠੀਕ ਨੀ?
ਹਾਂ, ਉਹ ਤੇ ਹੈ ਹੀ ਆ।
ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ।
ਮੇਰੇ ਇੱਥੇ ਐ ਵਾਂਢੇ ਫਿਰ ਬਹੁਤ ਜ਼ਿਆਦਾ ਨੇ।
ਹਾਂਜੀ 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 ਹਾਂਜੀ।
ਹਰ ਇੱਕ ਨੂੰ ਮਿਲਣਾ, ਜਿਹਦੇ ਕੋਲ ਨਾ ਜਾਵਾਂ ਉਹੀ ਗੁੱਸੇ ਹੁੰਦਾ, ਸਾਡੇ ਕੋਲ ਆਏ ਨਹੀਂ, ਮਿਲਣ ਨਹੀਂ ਆਏ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਭਾਜੀ ਤੁਸੀਂ ਬਹੁ ਫਿਰ, ਮੈਂ ਮਾੜਾ ਨੱਕਾ ਕਰਵਾ ਮੋਟਰ ਤੋਂ।
ਲਿਆਓ, ਮੈਂ ਚਾਹ ਬਣਾ ਲਿਆ।
ਉਹ ਮੈਂ ਕੀ ਕਰਨਾ ਬੀਬੀਆਂ ਲਾਗੇ, ਠੀਕ ਨੀ? ਤੇ ਆ ਮੈਂ ਵੀ ਤੇਰੇ ਨਾਲ, ਉਹ ਮੈਂ ਮੋਟਰਸਾਈਕਲ ਤੇ ਇੱਕ ਮਿੰਟ ਲੱਗਣਾ ਵਾ, ਨਾਲੇ ਤੈਨੂੰ ਮੈਂ ਵੀ
ਮੈਂ ਨਾ ਗਰਮੀ ਬੜੀ, ਤੁਸੀਂ ਬਹਿੰਦੇ। ਚਲੋ
ਚੱਲ ਕੋਈ
ਛੱਡ ਆਉਣਾ।
ਆ ਜਾਓ।
ਨਹੀਂ, ਫਿਰ ਤੁਰ ਆਉਂਦੇ ਨੂੰ ਵਿਚਾਰੇ ਨੂੰ। ਆਈ ਭੂਆ ਭਤੀ ਕੋ ਦੁੱਖ ਸੁੱਖ ਕਰ ਲੈ।
ਆਹੋ, ਦੁੱਖ ਸੁੱਖ ਤੇ ਕਰ ਹੀ ਲੈਨੇ ਆ।
ਹੋਰ ਸੁਣਾ ਜੀਵਨ ਕੋਰੇ, ਕੀ ਹਾਲ ਚਾਲ ਨੇ ਤੇਰੇ?
ਮੇਰਾ ਵਧੀਆ, ਠੀਕ ਠਾਕ, ਬੜਾ ਵਧੀਆ।
ਵਧੀਆ ਚ ਮੈਂ ਤੇ ਬੜੀ ਵਧੀਆ, ਤੂੰ ਸੁਣਾ ਆਪਣਾ।
ਆਪਣਾ ਸੁਣਾਓ ਤੁਸੀਂ? ਚਲੋ ਵਧੀਆ ਹੀ ਚਾਹੀਦਾ ਫਿਰ।
ਨਹੀਂ, ਬਦਲੀ ਬਦਲੀ ਲੱਗਦੀ ਆ ਤੂੰ ਮੈਨੂੰ।
ਹਾਏ ਹਾਏ, ਮੈਂ ਕੋ ਬਦਲਣਾ ਵਾ?
ਹਾਂ, ਨਹੀਂ ਨਹੀਂ, ਆਹੋ ਮੈਨੂੰ ਉਦਾਂ ਲੱਗਦਾ ਵਾ, ਬੜਾ ਫਰਕ ਪੈ ਗਿਆ ਤੇਰਾ ਤੇ ਅੱਗੇ ਨਾਲੋਂ।
ਉਦਾਂ ਲੱਗਦਾ ਤੁਹਾਨੂੰ।
ਮੈਂ ਤੇ ਕਿਹਾ ਸੀ ਸ਼ਾਇਦ ਵਿਆਹ ਵੂ ਹੋ ਗਿਆ, ਬੱਚੇ ਹੁਣ ਵੱਡੇ ਹੋ ਗਿਆ, ਥੋੜਾ ਸੁਭਾਅ ਆਪਣਾ ਬਦਲੇਂਗੀ, ਪਰ ਨਾ ਥੋੜਾ ਲੱਗਣ ਡਿਆ ਵੀ ਬਦਲਿਆ ਬਦਲਿਆ ਸੁਭਾਅ।
ਨਹੀਂ ਨਹੀਂ, ਉਹ ਤੁਹਾਨੂੰ ਹੀ ਲੱਗਦਾ ਵਾ, ਮੇਰਾ ਸੁਭਾਅ ਨਹੀਂ ਬਦਲਿਆ।
ਨਹੀਂ ਨਹੀਂ ਭੈਣ ਮੈਨੂੰ ਨਹੀਂ, ਮੈਂ ਤੇ ਕਿਤੇ ਝੱਟ ਪਛਾਣ ਲਾਂ।
ਓਦਾਂ ਜਾਣ ਕੇ ਤੁਹਾਨੂੰ ਨਾ ਮੇਰੇ ਤੋਂ ਓਦਾਂ ਹੀ ਅਲਰਜੀ ਆ।
ਅੱਛਾ, ਤੇ ਫਿਰ ਆ ਕੀ ਲਿਆਈ ਉਹ ਨਾਲ ਅੱਜ? ਬੜਾ ਪਰੇ ਪਰੇ ਰੱਖਣ ਡਈ, ਲਾ ਕੇ ਲੁਕਾ ਲੁਕਾ ਕੇ ਵਿਚਾਰਿਆਂ ਨੂੰ ਦੇ ਦੇ ਇਹਨਾਂ ਨੂੰ ਕੱਢ ਕੇ ਕੁਛ, ਕੀ ਲਿਆਈ ਆ?
ਉਹ ਓਦਾਂ ਹੀ ਮੂੰਹ ਮਿੱਠਾ ਕਰਾਉਣਾ ਵਾ ਨਾ। ਕੋਈ ਨੀ, ਰੱਖੜੀ ਬੰਨ੍ਹਨੀ ਆ ਫਿਰ ਦਊਂਗੀ ਕਿ।
ਲੈ ਤੇ ਕੱਢ, ਲਿਆਈ ਕੀ ਮੈਨੂੰ ਵਿਖਾਲ ਤੇ ਦੇ, ਲਿਆਈ ਕੀ?
ਹਾਂ, ਤੇ ਵਿਖਾ ਲੈਣਾ ਕੀ ਆ, ਤੁਸੀਂ ਕੀ ਲਿਆਏ ਸੀ?
ਨਹੀਂ ਤੂੰ ਵਿਖਾਲ ਤੇ ਸਹੀ ਮੈਨੂੰ। ਲੈ ਮੈਂ ਤੇ ਲਿਆਈ ਆ ਡੱਬਾ ਕਿੱਲੋ ਦਾ ਉਹਦਾ ਗੁਲਾਬ ਜਾਮੁਨਾਂ ਦਾ, ਫਿਰ ਇਹਦੇ ਲਈ ਚੋਕਲੇਟਾਂ ਦਾ ਇੱਕ ਡੱਬਾ ਵੱਖਰਾ ਭਰ ਕੇ ਮੈਂ ਪੁੱਤ ਮੇਰੇ ਜੋ ਜੋ ਇਹਨਾਂ ਨੂੰ ਚੰਗਾ ਲੱਗਦਾ ਖਾਣ ਨੂੰ ਸਾਰਾ ਕੁਛ ਲਿਆਈ ਹੈ ਨਾ ਪੁੱਤੂ। ਚੋਕਲੇਟ ਲਾਈ ਸੀ ਨਾ, ਚਿਪਸ ਲਿਆਈ, ਚੋਕਲੇਟਾਂ ਲਿਆਈ, ਬਰਫੀ ਲਿਆਈ, ਗੁਲਾਬ ਜਾਮੁਨ ਲਿਆਈ, ਕੀ ਕੁਛ ਲਿਆਈ ਸੀ ਭੂਆ? ਹੁਣ ਭੂਆ ਦਾ ਵੀ ਵੇਖੀਏ ਕੀ ਲਿਆਈ ਆ ਭੂਆ ਤੇਰੀ। ਤੇਰੀ ਭੂਆ ਕੀ ਲਿਆਈ ਆ?
ਉਹ ਮੈਂ ਵੀ ਮੂੰਹ ਮਿੱਠਾ ਕਰਨ ਵਾਸਤੇ ਲੈ ਆਈ ਆ, ਗੱਲਾਂ ਬਾਤਾਂ ਕਰੋ ਤੁਸੀਂ।
ਨਹੀਂ ਤੂੰ ਵਿਖਾਲ ਤੇ ਦੇ, ਲਿਆਈ ਕੀ, ਲੁਕਾਉਂਦੀ ਫਿਰਦੀ ਪਰੇ ਪਰੇ ਹੈ?
ਹਾਏ ਹਾਏ, ਤੇਰੀ ਜੇਡੀ ਕਰ ਲਈ ਨਿਆਣਿਆਂ ਵਾਂਗੂ।
ਭਰਾ ਨੂੰ ਰੱਖੜੀ ਬੰਨ, ਨਹੀਂ ਨਹੀਂ, ਭਰਾ ਨੂੰ ਰੱਖੜੀ ਬੰਨਣ ਆਈ ਤੇ ਚੀਜ਼ਾਂ ਨੂੰ ਲੁਕਾ ਲੁਕਾ ਪਿੱਛੇ ਰੱਖਣ ਡਈ ਆ।
ਤੇ ਭਰਾ ਆਉਂਦਾ ਵਾ ਤੇ ਰੱਖੜੀ ਬੰਨ੍ਹਣੀ, ਫਿਰ ਵਿਖਾ ਲੂੰਗੀ।
ਤੇ ਚੱਲ ਆ ਵੇਖਾਂ, ਤੂੰ ਇਹਨੂੰ ਤੇ ਬੰਨ ਓਨਾ ਚਿਰ, ਇਹਨੂੰ ਦੇ ਕੁਛ ਖਾਣ ਪੀਣ ਨੂੰ।
ਤੁਸੀਂ ਵੀ ਨਾ ਨਿਆਣਿਆਂ ਵਾਂਗੂ ਕਰਦੇ ਜੇ।
ਲੈ ਹੈ, ਨਹੀਂ ਵਿਖਾਲ ਤੇ ਦੇ, ਲੁਕਾ ਲੁਕਾ ਕੇ ਲਿਆਉਣ ਡਈ, ਕੀ ਕੁਛ ਲਿਆਈ ਆ।
ਬਹਿ ਜਾ ਪੁੱਤ, ਆਵੇ ਤੇਰੀ ਭੂਆ ਚੀਜ਼ੀਆਂ ਲਿਆਈ, ਬਹਿ ਜਾ।
ਪਤਾ ਕੀ ਗੱਲ ਵਾ, ਸਨੀ ਨਾ ਮਿੱਠਾ ਨਹੀਂ ਬਹੁਤਾ ਪਸੰਦ ਕਰਦਾ, ਤੇ ਤਾਂ ਕਰਕੇ ਫਿਰ ਮੈਂ ਆਖਿਆ ਵੀ ਚੱਲ ਅੱਧਾ ਕਿਲੋ ਹੀ ਲੈ ਜੰਨੀ ਆ।
ਅੱਛਾ। ਬੇਟੇ ਮੂੰਹ ਕਰ ਤੇਰਾ ਕੁੜੇ, ਆਹ ਡੱਬਾ ਲਿਆਈ ਆ? ਨਹੀਂ ਇੰਨੀ ਸੂਮਣੀ ਹੋ ਗਈ ਆ ਕਦੋਂ ਦੀ? ਉਹ ਕੁਛ ਲਿਆਉਣ ਲੱਗੀ, ਕੋਈ ਚੱਜ ਦੀ ਕੋਈ ਚੀਜ਼ ਲੈ ਆਉਂਦੀ, ਉਹ ਵੀ ਵੇਸਣ।
ਲੈ ਦੱਸ,
ਬੇਟੇ ਮੂੰਹ ਤੇਰਾ ਇਹ ਜੰਮਣ ਦਾ ਹੀ ਕਿਤੇ, ਤੂੰ ਨਾ ਆਪਣੀਆਂ ਆਦਤਾਂ ਛੱਡੀਆਂ। ਇਹੋ ਹੀ ਆ ਨਾ ਵੀ ਉਹ ਵਿਚਾਰਾ ਮਾੜਾ ਕੋਈ ਨਹੀਂ, ਲੈ ਜਾਨੀ ਅੱਧਾ ਕਿਲੋ ਦਾ ਡੱਬਾ। ਉਹਦਾ ਤਾਂ ਲਿਆਈ ਹੋਣੀ ਆ ਦੋ ਦੋ ਡੱਬੇ ਭਰ ਕੇ, ਜਦੋਂ ਮੁੱਠਾਂ ਮਿਲਣੀਆਂ ਭਰ ਭਰ ਕੇ।
ਕਿਤੇ ਨਹੀਂ ਮੈਂ ਦੋ ਦੋ ਡੱਬੇ ਲਿਆਈ, ਉੱਥੇ ਵੀ ਨਾ ਮੈਂ ਇਹੋ ਕੁਛ ਲਿਆਈ ਆ, ਠੀਕ ਵਾ ਨਾ?
ਹੂੰ।
ਤੁਹਾਡੇ ਦਿਮਾਗ 'ਚ ਵੈਸੇ ਹੋਣਾ ਵਾ ਕਿ ਉਹਨਾਂ ਵਾਸਤੇ ਪਤਾ ਨਹੀਂ ਕੀ ਲੈ ਚੱਲੀ ਆ, ਉਹਨਾਂ ਵਾਸਤੇ ਮੈਂ ਕੀ ਖਾਣਾ।
ਕੋਈ ਨਹੀਂ ਲੱਗ ਜਾਂਦਾ, ਕੋਈ ਨਹੀਂ ਲੱਗ ਜਾਣਾ ਪਤਾ। ਸੈਰਸ ਮੇਰੇ ਨਾਲ ਨਿੱਕੀ ਨਿੱਕੀ ਗੱਲ ਕਰਦਾ ਵਾ, ਤੇਰਾ ਖੁੱਲ ਜਾਣਾ ਪਾਜ ਕੀ ਲਿਆਈ ਉਧਰ। ਵੇ ਆਵੇ ਸਨੀ, ਬਣਾ ਲਾ, ਭੈਣ ਕੋ ਰੱਖੜੀ ਆਈ ਓ। ਆ ਜਾ ਪੁੱਤ।
ਭੈਣ ਰੱਖੜੀ ਲਿਆਂਦੀ ਆ?
ਆਹੋ ਤੇ ਹੋਰ, ਤੈਨੂੰ ਤੇ ਨਹੀਂ ਚੇਤਾ, ਮੈਨੂੰ ਤੇ ਚੇਤਾ ਵਾ ਨਾ ਰੱਖੜੀ ਦਾ।
ਉਹ ਲੈ ਭੈਣ, ਕਦੇ ਚੇਤਾ ਹੀ ਭੁੱਲਦਾ ਰੱਖੜੀ ਦਾ, ਐਵੇਂ ਤੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਆਹ ਵੇਖ ਲਾ ਕਿੱਡੇ ਪਿਆਰ ਨਾਲ ਮੈਂ ਘਰੋਂ ਬਣਾ ਕੇ ਲਿਆਈ ਰੱਖੜੀਆਂ।
ਆਪ ਬਣਾਈ ਆ?
ਹੋਰ
ਲੈ ਭੈਣ, ਆਹ ਤੇ ਫਿਰ ਸਭ ਤੋਂ ਵਧੀਆ।
ਮੈਂ ਤੇ ਘਰੋਂ ਬਣਾ ਕੇ ਲਿਆਈ ਆਹ, ਤੇ ਤੇਰੇ ਸ਼ੀਸ਼ਕ ਬਾਸ਼ਕ ਵਹਾ ਜਿਹੜੇ ਇਹ ਲੱਥ ਲੁੱਥ ਜਾਂਦੇ ਆ।
ਵੇ ਕੁੜੇ, ਆ ਕੀ ਲੈ ਆਈ ਆ ਨੀ?
ਘਰੋਂ ਬਣਾਈਆਂ ਪਿਆਰ ਦੇ ਨਾਲ।
ਦੱਸ ਨੀ ਤੇਰੇ ਉਹੀ ਕੰਮ ਰਹੇ ਕੁੜੇ। ਆ ਕਿਸੇ ਨੂੰ ਉੱਥੇ ਦੇ ਕੇ 10 ਰੁਪਈਏ ਤੇ ਬਣਵਾ ਲੀਆਂ, ਉੱਨ ਪਈ ਹੋਣੀ ਆ ਹੈਂ, ਬਚੀ ਖੁਚੀ ਉੱਨ ਉਹਦੀਆਂ ਬਣਾ ਲਈ।
ਉਹ ਚੱਲ ਬੰਨਦੇ ਭੈਣ, ਬੜੀ ਸੋਹਣੀ ਆ।
ਲੈ ਉਹ ਪੂਰੀ ਨਹੀਂ ਆਉਣ ਡਈ ਕਿਤੇ। ਅੱਜ ਕੱਲ੍ਹ ਇੰਨੀਆਂ ਸੋਹਣੀਆਂ ਰੱਖੜੀਆਂ ਆਉਂਦੀਆਂ ਤੇ ਲਾਈਟਾਂ ਜਗਦੀਆਂ ਕਿਤੇ ਇੰਨੀਆਂ ਨੇ ਵਧੀਆ, ਕਿਤੇ ਮਹਿੰਗੀ ਤੋਂ ਮਹਿੰਗੀ, ਜਿੱਦਾਂ ਦੀ ਮਰਜ਼ੀ ਲੈ ਲਓ। ਵੇਖ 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 ਪੁੱਤ, ਲਾਈਟ ਜਗਣ ਡਈ ਤੇਰੀ ਰੱਖੜੀ 'ਚ।
ਉਹ ਪੰਥ, ਤੂੰ ਵੀ ਬੰਨੀ ਆ? ਭੂਈ ਨੇ ਬੰਨੀ ਦੀ?
ਕੀ ਲੈ ਕੇ ਆਈ ਕੁੜੇ ਦੱਸ ਹੈ ਕੀ ਬੰਦਾ ਇਹਨੂੰ ਕਵੇ।
ਲੈ ਵੀਰ ਖਾ
ਲੈ।
ਲਾ ਲਾ ਵੇਸਣ।
ਲਿਆ ਪੁੱਤ, ਤੈਨੂੰ ਵੀ ਬੰਨਾ। ਇਹ ਤੇ ਮੋਹ ਦੀਆਂ ਤੰਦਾਂ ਵਾ, ਪਿਆਰ ਨਾਲ ਬਣਾਈਆਂ ਵਾ। ਆ ਬਜ਼ਾਰੀ ਜਿਹੜੀਆਂ ਕੀ ਆ ਹੁਣੇ ਲੱਥ ਕੇ ਹੋ ਜਾਣਾ ਵਾ।
ਆਹੋ ਉੱਥੇ ਪੈਸੇ ਖਰਚਣੇ ਪੈਣੇ ਸੀ ਭੈਣ, ਉੱਥੇ ਪੈਸੇ ਖਰਚਣੇ ਪੈਣੇ ਸੀ।
ਆ ਬੰਨ,
ਹਾਂ ਤੇ ਵਧੀਆ ਘਟੀਆਂ ਉਹਨਾਂ ਦਾ ਬਣਾ ਲਿਆ ਆ, ਉਹਨੂੰ ਕਹਿ ਕੇ ਨੈਣ ਨੂੰ ਤੇ ਬਣਵਾ ਲਏ ਹੋਣੇ ਆ।
ਆ ਵੇਖੀ ਪੱਕੀ ਰੱਖੜੀ ਆ ਹੈਂ, ਵੇਖੀ ਕਿੰਨਾ ਚਿਰ ਨਿਕਲਣਾ ਇਹਦੇ ਨਾਲ।
ਬਣਾ ਦੇ ਮੇਰੀਆਂ ਰੱਖੜੀਆਂ। ਹੁਣ ਅੱਜ ਕੱਲ੍ਹ ਇਹਦਾ ਕਾਹਦਾ ਰਿਵਾਜ ਵਾ? ਅੱਜ ਕੱਲ੍ਹ ਰਿਵਾਜ ਹੀ ਨਹੀਂ ਇਹਦਾ।
ਰਿਵਾਜ ਨਹੀਂ ਨਾ, ਪਰ ਅਸਲੀ ਰੱਖੜੀ ਇਹੋ ਹੀ ਹੁੰਦੀ ਆ, ਠੀਕ ਵਾ ਨਾ?
ਹੂੰ। ਅੱਛਾ।
ਆਹ ਕੀ ਅੰਤਰਾ ਹੁਣੇ ਲੱਥ ਕੇ ਪਰੇ ਜਾਣਾ ਵਾ।
ਨਹੀਂ ਤੂੰ ਤੇ ਬਚਾਉਂਦੀ ਆ ਪੈਸਾ ਪੈਸਾ ਹਰ ਥਾਂ ਤੋਂ।
ਲੈ ਪੁੱਤ ਤੂੰ ਵੀ ਖਾ ਲਾ।
ਖਾ ਲਾ ਪੁੱਤ, ਖਾ ਲਾ ਵੇਸਣ।
ਲੈ ਭੂਆ ਤੂੰ ਵੀ ਖਾ।
ਨਹੀਂ ਮੈਂ ਮਿੱਠਾ ਛੱਡਿਆ ਭੈਣ।
ਆਹ ਖਾ ਲਾ ਮਾਸਾ,
ਨਹੀਂ ਨਹੀਂ, ਮਿੱਠਾ ਖਾ ਕੇ ਅੱਗੇ ਮੈਂ ਇੱਥੇ ਪੰਜਾਬ ਆਣ ਕੇ ਮੋਟੀ ਹੋ ਗਈ ਮਿੱਠੇ ਖਾ ਖਾ ਕੇ।
ਸਾਡੇ ਉੱਥੇ ਸਪੈਸ਼ਲ ਮਿਲਦਾ ਵਾ ਇਹ।
ਨਾ ਮੈਂ ਮਿੱਠਾ ਛੱਡਿਆ, ਡਾਈਟ ਤੇ ਅੱਜ ਕੱਲ੍ਹ।
ਅੱਛਾ ਭੈਣ, ਮੇਰੀ ਗੱਲ ਸੁਣ, ਅੱਜ ਫੁਲਕਾ ਇੱਥੇ ਛਕਣਾ ਹੀ।
ਵੇ ਮੈਂ ਤੇ ਉਧਰ ਗਈ ਵੀ ਨਹੀਂ ਅਜੇ, ਭਾਬੀ ਵਿਚਾਰੀ ਵੇਂਦੀ ਹੋਣੀ ਆ ਵੀ ਆਈ ਆ ਤੇ ਆਈ ਨੀ ਗੀ।
ਹੂੰ। ਉਹ ਚੱਲ ਇਦਾਂ ਕਰਿਓ, ਉੱਥੋਂ ਮਿਲ ਗਿਆ ਉਹ ਤੇ ਫੁਲਕੇ ਦਾ ਪ੍ਰੋਗਰਾਮ ਇੱਧਰ ਰੱਖ ਲਿਓ।
ਹੁਣ ਨਾ ਮੈਂ ਉਧਰੋਂ ਹੋ ਕੇ ਫੇਰ ਹੀ ਆਉਣੀ ਆ, ਠੀਕ ਵਾ ਨਾ?
ਚਲੋ ਜਾਓ ਫਿਰ ਤੁਸੀਂ।
ਆਹੋ ਆ ਲੈ, ਆ ਦਲਜੀਤ ਨੂੰ ਕਹੀ ਵੀ ਰੱਖ ਲੈ ਡੱਬਾ।
ਭੈਣ ਖਲੋ ਇੱਕ ਮਿੰਟ।
ਆ ਲੈ ਮੇਰੀ ਭੈਣ।
ਲਿਆ ਲਿਆ, ਫੜਾ, ਇਹ ਤੇ ਸ਼ਗਨ ਹੁੰਦਾ ਵਾ, ਲਿਆ।
ਦੇ ਦੇ ਦੇ।
ਚਲੋ ਕਦੇ ਜ਼ਿਆਦਾ ਕਮਾਊ ਨਾ, ਫਿਰ ਮੈਂ ਜ਼ਿਆਦਾ ਦਊਂਗਾ ਆਪਣੀ ਭੈਣ ਨੂੰ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਦੋਂ ਜ਼ਿਆਦਾ ਕਮਾਏਂਗਾ ਜ਼ਿਆਦਾ ਲੈ ਲਿਆ ਕਰਾਂਗੇ। ਹਾਂ, ਇਹ ਤੇ ਭੈਣਾਂ ਦਾ ਪਿਆਰ ਹੁੰਦਾ ਵਾ, ਠੀਕ ਵਾ ਨਾ? ਆਹੋ।
ਫਸ ਗਿਆ ਵੇਸਣ। ਆਏ ਹਾਏ, ਨਹੀਂ ਦਲਜੇ ਪਾਣੀ ਲਿਆਈ ਨੀ।
ਦਲਜੀਤ, ਪਾਣੀ ਲਿਆਈ।
ਮੈਂ ਲਿਆਈ ਹੁਣੇ।
ਆ ਮੁੰਡੇ ਨੂੰ ਪਾਣੀ ਪਿਆਲ ਘੁੱਟ। ਕੁੜ ਕੀ ਲੈ ਆਈ ਅੰਤਰਾ ਕੇ ਸਗਾ ਤੇ ਤੂੰ ਮੈਦੇ ਦਾ ਭਰਿਆ ਬੜਾ ਵਧੀਆ। ਮੈਂ ਲਿਆਈ ਆ ਵੇਸਣ ਪਿਓਰ ਦਾ।
ਹਾਏ ਹਾਏ, ਸਾਡੇ ਤੇ
ਉਹ ਉਦਾਂ ਭੂਆ ਜੀ ਅੜ ਗਿਆ ਹੋਣਾ ਉਹਦੇ,
ਮੁੰਡੇ ਦੇ ਗਲ 'ਚ
ਸਪੈਸ਼ਲ ਬਣਦਾ ਵਾ।
ਇਕੱਠਾ ਪਾ ਲੈਣਾ।
ਆ ਬੜਾ ਸਪੈਸ਼ਲ ਤੇਰਾ ਬਣਦਾ ਵਾ। ਵੇ ਮੁੰਡੇ ਦਾ ਸਾਹ ਹੀ ਕਿਤੇ ਤਾਂ ਦਾ ਤਾਂ ਠਾਂ ਦਾ ਠਾਂ।
ਕੀ ਹੋਇਆ ਪੁੱਤ, ਠੀਕ ਵਾ ਨਾ?
ਤੇ ਪੁੱਤ ਤੂੰ ਤੇ ਆਉਂ ਜਾਂ ਕਿਤੇ ਵੇਸਣ ਕਦੀ ਵੇਖਿਆ ਨਹੀਂ ਹੁੰਦਾ।
ਸਵਾਦ ਹੀ ਨਾ ਵੇਸਣ?
ਹਾਂ, ਕਿਤੇ ਮਾਸਾ ਭੋਰਾ ਤੋੜ ਕੇ ਖਾ ਲੈਨੂੰ, ਫੜ ਲਿਆ ਪੀਸ।
ਹਾਏ, ਕੀ ਆ ਭੂਆ ਜੀ, ਨਿਆਣਾ ਵਾ, ਇੱਕ ਵਾਰੀ ਮੂੰਹ ਚ ਪਾ ਲਿਆ ਉਹਨੇ।
ਭੈਣ, ਉਹ ਚਲੋ ਕੋਈ ਨਾ, ਛੱਡੋ। ਭੈਣ, ਮੇਰੀ ਗੱਲ ਸੁਣ, ਤੂੰ ਵੀਰ ਵੱਲ ਚੱਲਨੀ ਆ, ਉਹ ਤੇ ਘਰ ਨਹੀਂ ਆ।
ਕਿੱਥੇ ਗਏ ਆ?
ਉਹ ਸਵੇਰ ਦੇ ਦੋਵੇਂ ਚੱਲ ਗਏ ਭਾਬੀ ਤੇ ਵੀਰ।
ਉਹ ਸ਼ਹਿਰ ਤੱਕ ਗਏ ਹੋਣੇ, ਉਹਨਾਂ ਨੂੰ ਪਤਾ ਸੀ ਨਾ ਵੀ ਮੈਂ ਆਉਣਾ ਵਾ।
ਇੰਨਾ ਮੈਨੂੰ ਨਹੀਂ ਪਤਾ ਕਿੱਥੇ ਗਏ ਆ, ਪਰ ਚੱਲ ਗਏ ਆ।
ਉਹ ਮੇਰੇ ਵਾਸਤੇ ਸਮਾਨ ਲੈਣ ਗਏ ਹੋਣੇ ਆ, ਤੈਨੂੰ ਕੀ ਪਤਾ ਵਾ? ਹੋ ਸਕਦਾ ਮੇਰਾ ਸੂਟ ਸਾਟ ਬਣਾਉਣ ਗਏ ਹੁਣ ਰੱਖੜੀ ਦਾ। ਤੇ ਮੈਨੂੰ ਪਤਾ ਵਾ, ਦੱਸਿਆ ਸੀ ਉਹਨਾਂ ਨੂੰ ਮੈਂ ਵੀ ਆਉਣਾ ਵਾ, ਤੇ ਮੈਂ ਤੇ ਕਿਹਾ ਵੀ ਸੰਨੀ ਨੂੰ ਮਾੜਾ ਜਿਹਾ ਦੱਸ ਦਿਓ।
ਅੱਛਾ, ਹੋਈ ਸੀ ਤੁਹਾਡੀ ਗੱਲ?
ਆਹੋ, ਹੋਈ ਸੀ।
ਚਲੋ।
ਤੇ ਕੋਈ ਨਹੀਂ, ਆ ਜਾਣਾ ਹੁਣੇ, ਮੈਂ ਜਾਵਾਂ।
ਤੇ ਉਹ ਸੈਰਸ ਵੀ ਨਹੀਂ ਘਰੇ ਤੇ ਬੂਹਾ ਤੇ ਬੰਦ ਹੋਣਾ ਵਾ।
ਉਹ ਚਾਬੀ ਦਾ ਮੈਨੂੰ ਪਤਾ ਵਾ, ਤੂੰ ਸਿਆਣਾ ਨਾ ਬਣ ਬਹੁਤਾ। ਚੰਗਾ, ਜਾਣਾ ਭੂਆ ਜੀ ਉਧਰ?
ਚਲੋ ਜਾਓ, ਕੋਈ ਨਾ।
ਮੈਂ ਆਉਣੀ ਆ ਬਾਅਦ ਚ। ਨਹੀਂ ਨਹੀਂ, ਤੂੰ ਜਾ ਜਾ ਖਾ ਜਾ ਕੇ ਉੱਥੋਂ ਜਿਹੜੇ ਬਣੇ ਤੇਰੇ ਸਮੋਸੇ।
ਆਜੋ ਚੱਲੀਏ।
ਘਰ ਕੋਈ ਨਹੀਂ ਗਾ ਤੇ ਮੈਂ ਉੱਥੇ ਜਾਣਾ, ਉੱਥੇ ਜਾਣਾ। ਤੇ ਬਹਿ ਜਾ ਇੱਥੇ ਘੜੀ ਘੜੀ, ਗੱਲਾਂ ਬਾਤਾਂ ਕਰਦੇ ਆ।
ਓਹੋ, ਏਸੀ ਲਾ ਕੇ ਤੇ ਬਹੂੰਗੀ ਜਾ ਕੇ।
ਤੈਨੂੰ ਕਿਤੇ ਆਖਰ ਆਈ ਰਹਿੰਦੀ ਜਦੋਂ ਆਉਣੀ ਆ।
ਹਾਏ ਹਾਏ, ਇੱਥੇ ਤੇ ਮੇਰਾ ਦਮ ਘੁੱਟਣ ਡਿਆ ਵਾ।
ਵੇਖੀ ਕਿਤੇ ਦਮ ਘੁੱਟਣ ਡਿਆ ਤੇਰਾ।
ਉਹ ਚਲੋ ਭੂਆ, ਜਾ ਲੈਣ ਦੋ ਭੈਣ ਨਾਲ।
ਨਹੀਂ, ਇੰਨੇ ਸੋਹਲ ਵੀ ਨਹੀਂ ਬਣੀਦਾ। ਮੈਂ ਕਿੱਥੋਂ ਆਈ ਆ ਤੇ ਮੈਨੂੰ ਨਹੀਂ ਗਰਮੀ ਲੱਗਦੀ।
ਪਤਾ ਨਹੀਂ ਕੀ ਹੈਗਾ,
ਜਿਹੋ ਜਿਹੇ ਜਿਹੜੇ ਥਾਂ ਤੇ ਜਿਹੋ ਜਿਹੇ ਆਈਏ ਨਾ, ਉਦਾਂ ਦੇ ਹੋ ਜਾਈਦਾ ਵਾ। ਜੇ ਤੂੰ ਏਸੀ ਕਿਤੇ ਲਵਾ ਹੀ ਲਿਆ ਤੇ ਕਿਤੇ ਆਖਰ ਆ ਗਈ ਕਿਤੇ, ਹੁਣ ਕਿਤੇ ਏਸੀਆਂ ਵਾਲੀ ਹੋ ਗਈ ਆ।
ਮੇਰੇ ਕੋਲ ਨਹੀਂ ਰਿਹਾ ਜਾਂਦਾ।
ਅਸੀਂ ਵੀ ਏਸੀਆਂ ਚੋਂ ਆਏ ਆ।
ਚੱਲ ਆਪਣਾ ਆਪਣਾ ਸੁਭਾਅ ਹੁੰਦਾ ਵਾ।
ਤੂੰ ਤੇ ਜ਼ਿਆਦਾ ਕੁਛ ਸੋਹਲ ਨਹੀਂ ਹੋ ਗਈ? ਜ਼ਿਆਦਾ ਸੋਹਲ ਨਹੀਂ ਹੋ ਗਈ ਕੁਛ?
ਉਹ ਨਹੀਂ ਨਹੀਂ, ਸੋਲ ਸਾਲ ਮੈਂ ਕਾਹਦੀ ਹੋਣਾ।
ਹੂੰ।
ਚੰਗਾ ਫਿਰ ਮੈਂ ਸੰਨੀ ਜਾਨੀ ਆ।
ਕੋਈ ਨਾ ਭੈਣ,
ਚੰਗਾ, ਆ ਜਾਓ ਤੁਸੀਂ।
ਤੂੰ ਨੀ ਟਿਕਣਾ ਇੱਥੇ, ਜਾ, ਤੇਰਾ ਜੀ ਜਾ ਕੇ ਉੱਥੇ ਲੱਗਣਾ।
ਆ ਡੱਬਾ ਰੱਖ ਲਿਓ ਚੁੱਕ ਕੇ।
ਕੋਈ ਨਾ ਭੈਣ, ਰੱਖ ਲੈਨੇ ਆ। ਦਲਜੀਤ, ਆਈ।
ਵੇਖਿਆ ਸਨੀ, ਖਲੋਤੀ ਨੀ 2 ਮਿੰਟ ਵੀ ਹੈ ਜੇ ਰੱਖੜੀ ਲੈ ਕੇ ਆਈ।
ਉਹ ਇਦਾਂ ਹੀ ਕਰਦੀ ਭੈਣ, ਜਿਉਂਦਾ ਮੈਂ ਇੱਧਰ ਆਇਆ ਨਾ।
ਚੱਲ ਗਈ ਭੈਣ ਜੀ?
ਨਹੀਂ, ਆ ਡੱਬੇ ਵਾਲੇ ਕੇ ਮੈਨੂੰ
ਮੈਂ ਤੇ ਚਾਹ ਬਣਾਉਣ
ਆਹ ਰੱਖ ਲੈ।
ਸ਼ਰਮ ਆਉਣ ਡਈ ਆ।
ਡਈ ਸੀ।
ਨਨਾਣ ਤੇਰੀ ਵੀ ਡੱਬਾ ਲਿਆਈ। ਹਾਏ, ਮੈਂ ਤੇ ਸ਼ਰਮ ਆਉਣ ਡਈ ਵੇਖ ਵੇਖ ਕੇ। ਏਦਾਂ ਤੇ ਅੱਜ ਕੱਲ ਕਿਤੇ ਕੋਈ ਨਹੀਂ ਕਰਦਾ ਏਦਾਂ।
ਚਲੋ ਭਾਜੀ, ਸ਼ੁਕਰ ਆ ਤੇ ਗਏ ਆ।
ਕਿਤੇ ਖਲੋਤੀ ਨਹੀਂ 2 ਮਿੰਟ ਕਿਤੇ।
ਚਲੋ ਭੂਆ ਜੀ, ਸਾਨੂੰ ਇਹ ਨਹੀਂ ਵੀ ਕੀ ਲਿਆਂਦਾ ਵਾ, ਸਾਨੂੰ ਇੰਨਾ ਹੀ ਬੜਾ। ਚਲੋ ਰੱਖੜੀ ਬੰਨ ਕੇ, ਮੈਨੂੰ ਤੇ ਇਹ ਵੀ ਆਸ ਨਹੀਂ ਸੀ ਪਿਆਰ ਕੇ ਮੇਰੀ ਭੈਣ ਨੇ ਮੈਨੂੰ ਬੰਨਣੀ ਆ ਕਿ ਨਹੀਂ।
ਆਹੋ, ਉਹ ਤੇ ਹੈ, ਆਉਣਾ ਵੀ ਆ ਕਿ ਨਹੀਂ ਆਉਣਾ। ਚਲੋ ਕੋਈ ਗੱਲ ਨਹੀਂ, ਇਹਦੇ ਮੈਂ ਜਰਾ ਕੁ ਖੋਲਦੀ ਦਿਮਾਗ ਇਹਦਾ, ਜਿਹੜੇ ਦਿਮਾਗ ਤੇ ਚਰਬੀ ਚੜੀ ਇਹਦੇ ਤੇ। ਖੋਲਦੀ ਦਿਮਾਗ ਨੂੰ।
ਭੂਆ ਜੀ, ਏਦਾਂ ਕਰੋ, ਤੁਸੀਂ ਅੰਦਰ ਚੱਲ ਜਾਓ, ਘੜੀ ਰੈਸਟ ਕਰ ਲਓ।
ਹਾਂ। ਚਲੋ ਠੀਕ ਆ ਪੁੱਤ, ਹਾਂ ਚੰਗਾ ਫਿਰ।
ਹਾਂਜੀ।
ਹਾਏ ਹਾਏ, ਮੈਂ ਤੇ ਭਾਬੀ ਨੂੰ ਸਵੇਰੇ ਫੋਨ ਕੀਤਾ ਸੀਗਾ ਵੀ ਮੈਂ ਆਉਣ ਲੱਗੀ ਆ, ਤੇ ਫੇਰ ਇਹ ਕਿੱਥੇ ਚਲ ਗਈ ਵੀਰ ਨੂੰ ਲੈ ਕੇ? ਚੱਲ ਕੋਈ ਕੰਮ ਪੈ ਗਿਆ ਹੋਣਾ ਵਾ, ਤਾਂ ਹੀ ਗਈ ਹੋਣੀ ਆ। ਚੱਲ ਕੋਈ ਨਹੀਂ, ਸ਼ਾਮਾਂ ਤੱਕ ਵਾਪਸ ਆ ਹੀ ਜਾਣਾ ਵਾ। ਇੱਕ ਤੇ ਆ ਜਿਹੜੀ ਆ ਨਾ ਭੂਆ, ਪਤਾ ਨਹੀਂ ਕਿੱਥੋਂ ਆ ਗਈ ਆ।
ਵੇਖਾਂ ਕਿੱਦਾਂ ਦੰਦ ਨਿਕਲਣ ਡੇ ਇਹਨਾਂ ਦੇ, ਹੈ ਕਿੱਡਾ ਇਹਦਾ ਜੀ ਲੱਗਦਾ ਇੱਥੇ ਆਣ ਕੇ। ਇਹਨੂੰ ਹਰੇ ਗੋਹੇ ਦੀ ਮੁਸ਼ਕ ਵੀ ਨਹੀਂ ਗਈ ਆਉਂਦੀ। ਚੁੱਪ ਕਰਕੇ ਬੈਠੀ ਏ ਚੌੜੀ ਹੋ ਕੇ, ਟੁੱਪ ਟੁੱਪ ਗੱਲਾਂ ਕਰੀ ਜਾਂਦੀ, ਟੁੱਪ ਟੁੱਪ ਗੱਲਾਂ ਕਰੀ ਜਾਂਦੀ ਆ। ਇੱਥੇ ਬਹਿ ਜਾ, ਇੱਥੇ ਬਹਿ ਜਾ, ਕਿਉਂ ਬਹਿ ਜਾ ਇੱਥੇ? ਮੈਂ ਤਾਂ ਆਪਣੇ ਵੱਡੇ ਵੀਰ ਵੱਲ ਜਾਣਾ ਵਾ। ਹਾਂ, ਆਰਾਮ ਨਾਲ ਏਸੀ ਲਾ ਕੇ ਤੇ ਫਿਰ ਬਹਿਨੀ ਆ। ਪਰ ਕਹਿਣ ਡੇ ਸੈਰਸ ਨੀ ਗਾ ਘਰ। ਚੱਲ ਚਾਬੀ ਜਿੱਥੇ ਰੱਖ ਦਿੰਦੇ ਉੱਥੇ ਵੇਹਨੀ ਭਲਾ ਜਾ ਕੇ ਮੈਂ। ਲੈ ਦਰਵਾਜ਼ਾ ਤੇ ਖੁੱਲਾ ਵਾ, ਐਵੇਂ ਕਹਿਣ ਡੇ ਸੀਗੇ ਸੈਰਸ ਨਹੀਂ ਘਰ ਹੈਗਾ। ਸੈਰਸ ਘਰੇ ਹੀ ਆ, ਸੈਰਸ ਨੇ ਕਿੱਥੇ ਜਾਣਾ ਸੀਗਾ? ਸੈਰਸ ਪੁੱਤ, ਸਾਇਰਸ
ਆ ਗਿਆ ਭੂਆ ਜੀ।
ਲੈ ਆਈ ਮੇਰਾ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੇ?
ਆਹੋ ਮੈਂ ਤਾਂ ਠੀਕ ਵਾਂ। ਤੇ
ਤੁਸੀਂ ਫੋਨ ਫਾਨ ਨਹੀਂ ਕੀਤਾ ਆਉਣ ਲੱਗਿਆ ਕੋਈ?
ਵੀ ਕੀਤਾ ਸੀ ਫੋਨ ਤੇਰੀ ਮਾਂ ਨੂੰ, ਕਿਉਂ ਨਹੀਂ ਕੀਤਾ?
ਹੈਂ?
ਆਹੋ ਤੇਰੀ ਮੰਮੀ ਨੂੰ ਫੋਨ ਕਰਕੇ ਆਈ ਆ ਮੈਂ।
ਕੀਤਾ ਏ?
ਮੈਂ ਤਾਂ ਕਿਹਾ ਹੁੰਦਿਆਂ ਨੂੰ ਤੂੰ ਪਕੌੜੇ ਪਕਾੜੇ ਕੱਢ ਤੇ ਆਪਾਂ ਆ ਗਏ ਆ।
ਅੱਛਾ।
ਤੇ ਪਤਾ ਨਹੀਂ ਕਿੱਥੇ ਕਿੱਥੇ ਚੱਲ ਕਿੱਥੇ ਗਈ ਆ।
ਉਹ ਆਂਦੇ ਮੈਨੂੰ ਮਾਮੇ ਦਾ ਫੋਨ ਆਇਆ, ਕੋਈ ਜ਼ਰੂਰੀ ਕੰਮ ਪੈ ਗਿਆ ਉਹਨਾਂ ਨੂੰ, ਉੱਥੇ ਚਲੇ ਗਏ ਦੋਵੇਂ ਜਾਣੇ ਉਹ।
ਵੇ ਤੇਰੇ ਨਾਨਕੇ ਚਲ ਗਈ ਆ?
ਆਹੋ ਆਹੋ।
ਲੈ ਕਰ ਲੋ ਘਿਓ ਨੂੰ ਭਾਂਡਾ। ਹੈਂ ਮੈਂ ਤੇ ਕਹਿੰਦੀ ਰਹੀ ਆ ਵੀ ਚੱਲ ਮੈਂ ਜਾਨੀ ਆ ਰੱਖੜੀ ਬੰਨ ਕੇ ਆਉਣੀ ਆਪਣੇ ਵੀਰ ਨੂੰ, ਤੇ ਮੇਰੇ ਆਉਣ ਤੋਂ ਪਹਿਲਾਂ ਹੀ ਚਲ ਗਈ ਆ। ਉਹ ਸਮਝ ਹੀ ਨਹੀਂ ਮੈਨੂੰ ਆਈ।
ਉਹ ਮੈਨੂੰ ਦੱਸਿਆ ਨਹੀਂ ਕਿ ਵੀ ਤੁਸੀਂ ਆਉਣਾ ਵਾ, ਨਾ ਡੈਡੀ ਨੂੰ ਇਸ ਗੱਲ ਦਾ ਪਤਾ ਵਾ।
ਪੁੱਤ ਮੈਂ ਤਾਂ ਸਵਖਤੇ ਫੋਨ ਕਰਤਾ ਸੀਗਾ, ਤੇਰਾ ਫੁੱਫੜ ਕਹਿੰਦਾ ਅੱਜ ਬੰਨ ਆਈਏ ਰੱਖੜੀ, ਤੇ ਮੈਂ ਕਰਤਾ ਸਵਖਤੇ ਫੋਨ। ਮੈਂ ਕਿਹਾ ਚੱਲ ਹੋਰ ਕੀ ਚਾਹੀਦਾ ਵਾ। ਤੇ ਮੈਨੂੰ ਕਹਿੰਦੀ ਕੋਈ ਨਹੀਂ ਭੈਣ ਜੀ ਤੁਸੀਂ ਆ ਜਾਓ, ਜਾਂ ਮੈਨੂੰ ਦੱਸ ਦਿੰਦੀ ਵੀ ਅੱਜ ਮੈਂ ਘਰ ਨਹੀਂ ਹੈਗੀ ਤੇ ਮੈਂ ਨਾ ਆਉਂਦੀ।
ਉਹ ਤੁਸੀਂ ਕਿਤੇ ਝੂਠ ਤਾਂ ਨਹੀਂ ਮਾਰਦੇ ਮੇਰੇ ਨਾਲ? ਜੇ ਫੋਨ ਕੀਤਾ ਹੁੰਦਾ ਮੰਮੀ ਨੇ ਤਾਂ ਹਿੱਲਣਾ ਨਹੀਂ ਸੀ ਇੱਕ ਪੈਰ ਵੀ।
ਵੇ ਤੇਰੀ ਭੂਆ ਕਿੰਨੇ ਕੁ ਝੂਠ ਤੇਰੇ ਨਾਲ ਬੋਲਦੀ ਹੁੰਦੀ ਅੱਗੇ, ਹੈਂ? ਤੂੰ ਵੀ ਕਮਲਾ ਹੀ ਆ। ਜਾਂ ਪਾਣੀ ਦਾ ਘੁੱਟ ਲਿਆ, ਸਵਾਦ ਨਾਲ ਪਾਣੀ ਤੇ ਪੀਵਾਂ ਮੈਂ, ਪਾਣੀ ਵੀ ਨਹੀਂ ਚੱਜ ਨਾਲ ਪੀਤਾ।
ਪਰ ਇਹ ਕਿੱਦਾਂ ਹੋ ਸਕਦਾ ਵੀ ਤੁਸੀਂ ਫੋਨ ਕੀਤਾ ਤੇ ਮੰਮੀ ਹੁਣੀ ਚਲ ਗਏ ਕਿਤੇ?
ਵੇ ਮੇਰੇ ਤੇ ਮੈਂ ਸੱਚੀ ਫੋਨ ਕੀਤਾ ਤੇਰੀ ਮਾਂ ਨੂੰ, ਆਉਂਦੀ ਆ ਨਾ ਤੇ ਮੂੰਹ ਤੇ ਪੁੱਛ ਲਈ ਭਾਵੇਂ, ਠੀਕ ਆ ਨਾ?
ਆਹੋ ਚਲੋ ਕੋਈ ਨਹੀਂ, ਬਹੁਤ ਤੁਸੀਂ ਉਹ ਏਸੀ ਲਾਇਆ ਮੈਂ ਅੰਦਰ।
ਆਹੋ ਪਾਣੀ ਲਿਆ ਤੂੰ, ਮੈਂ ਏਸੀ ਵਿੱਚ ਹੀ ਚੱਲੀ ਆ, ਤੇਰੀ ਜਾਨ ਨਿਕਲਣ ਡਈ ਏ ਗੋਡੇ ਗੋਡੇ।
ਆਹੋ ਤੇ ਮੈਂ ਹਾਂਜੀ ਹਾਂਜੀ, ਮੈਂ ਪਾਣੀ ਲਿਆਉਣਾ ਜੀ।
ਆ ਚੱਲ ਆ ਜਾ।
ਠੀਕ ਠੀਕ ਆ। ਯਾਰ ਮੰਮੀ ਕਹਿਣ ਡਈ ਸੀ ਵੀ ਕੋਈ ਫੋਨ ਨਹੀਂ ਆਇਆ, ਨਾਲੇ ਮੰਮੀ ਕਰੀ ਜਾਣ ਡਈ ਇਹਨੂੰ ਏਸੀ 'ਚ ਬਾਹਲ ਲਈ ਭੂਆ ਆਊਗੀ। ਇਹ ਗੱਲ ਬਣੀ ਕੀ ਆ? ਭੂਆ ਕਹਿਣ ਡਈ ਮੈਂ ਫੋਨ ਕਰਕੇ ਆਈ ਆ ਤੇ ਮੰਮੀ ਕਹਿੰਦੀ ਫੋਨ ਕੋ ਆਇਆ ਨਹੀਂਗਾ। ਇਹ ਲੱਗਦਾ ਕੋਈ ਝੂਠ ਫੇਰ ਕੋਈ ਗੱਲ ਬਣ ਡਈ ਆ। ਵੇਖੋ ਕੀ ਹੁੰਦਾ ਹੁਣ।
ਹਾਏ, ਸ਼ੁਕਰ ਵਾ ਕਿਤੇ ਠੰਡ ਪਈ ਆ, ਹੈਂ? ਮਰ ਗਈ ਮੈਂ ਉੱਥੇ ਗਰਮੀ ਦੇ ਵਿੱਚ। ਇੱਕੋ ਫੱਫੇ ਕੁੱਟਣੀ ਜੀ ਬੈਠੀ ਐਨਕਾਂ ਵਾਲੀ, ਹੈਂ? ਕੀ ਲੈ ਕੇ ਆਈ ਐ? ਵਿਖਾਲ ਵੀ ਨਹੀਂ ਡੱਬਾ, ਡੱਬੇ ਵਿੱਚ ਕੀ ਐ? ਮੇਰਾ ਤਾਂ ਜੀ ਕਰੇ ਐਨਕਾਂ ਤੇ ਮਾਰਾਂ ਵੱਟ ਕੇ ਡੱਬਾ, ਹੈਂ? ਤੂੰ ਕੌਣ ਹੁੰਦੀ ਮੈਨੂੰ ਪੁੱਛਣ ਵਾਲੀ? ਮੈਂ ਜੋ ਮਰਜ਼ੀ ਲਿਆਵਾਂ ਨਾ ਲਿਆਵਾਂ। ਆਈ ਵੱਡੀ ਨਾਡੂ ਖਾਂ, ਹੱਦ ਹੋ ਗਈ ਇਹਦੇ ਵਾਲੀ। ਉੱਥੇ ਕਰਨ ਚੱਲੀ ਆ, ਇੱਥੇ ਬਹਿ ਜਾ ਨਾ, ਤੇਰੀ ਮੈਂ ਪਰਮਿਸ਼ਨ ਲੈ ਕੇ ਬਹਿਣਾ ਜਿੱਥੇ ਮਰਜ਼ੀ ਬਵਾਂ ਨਾ ਬਵਾਂ। ਹੱਦ ਕਰਤੀ ਫੜ ਕੇ ਇਹਨੇ। ਐਨਕੋ ਜਈ ਵੱਡੀ ਭੂਆ ਬਣੀ ਫਿਰਦੀ ਆ। ਇਹੋ ਜਿਹੀ ਭੂਆ ਦੀ ਤੇ ਮੈਂ ਇਹੋ ਜਿਹੀ ਰੇਲ ਬਣਾਉਂ ਕਿ ਯਾਦ ਹੀ ਕਰੂਗੀ ਸਾਰੀ ਉਮਰ ਇਹ। ਕਿੱਦਾਂ ਟੁੱਪ ਟੁੱਪ ਗੱਲਾਂ ਕਰਦੀ ਆ। ਅੰਨਿਆਂ ਚੰਤਰਾ ਕਾਣਾ ਰਾਜਾ, ਹੈਂ? ਬੈਠੀ ਉੱਥੇ ਆਪਣੇ ਆਰਡਰ ਚਲਾਈ ਜਾਂਦੀ ਤੇ ਸੰਨੀ ਹੁਣੀ ਮੰਨੀ ਜਾਂਦੇ ਆ। ਇਹਦਾ ਇਰਾਦਾ ਵੀ ਜਿੱਦਾਂ ਸੰਨੀ ਹੁਣੀ ਮੇਰੇ ਮਗਰ ਲੱਗੇ ਆ ਏਦਾਂ ਹੀ ਇਹ ਲੱਗੂਗੀ। ਮੈਂ ਨਾ ਤੇਰੇ ਮਗਰ ਲੱਗੀ, ਹੋਰ ਗੱਲਾਂ ਕਰਦੀ ਫਿਰਦੀ ਆ।
ਹਾਏ ਹਾਏ, ਕਿਤੇ ਸ਼ੁਕਰ ਵਾ ਜਾਨ ਚ ਜਾਨ ਪਈ ਇੱਥੇ ਆਣ ਕੇ। ਚੱਲ ਭਰਜਾਈ ਹੁਣਾਂ ਨੇ ਆਈ ਜਾਣਾ ਵਾ, ਉਹਨਾਂ ਚਿਰ ਸੈਰਸ ਨੇ ਚਾਹ ਚੂ ਬਣਾ ਕੇ ਦਿੰਦਾ ਮੈਨੂੰ ਆਪੇ। ਘੜੀ ਲੰਮੇ ਹੀ ਪੈ ਜਾ।